ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਵੀਰ ਆਪਣੇ ਨਾਲ ਨਵੇਂ ਜੁੜ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਰਾਊਕੇ ਵਿੱਚ ਬਾਈ ਹਰਦੇਵ ਸਿੰਘ ਰੇਤੇ ਵਾਲੇ ਬਾਈ ਦੇ ਆ, ਬਾਈ ਜਵਾਹਰ ਸਿੰਘ ਵਾਲੇ ਦੇ ਰਾਹ ਰਾਹ ਦੇ ਘਰ ਆ ਬਾਈ ਦਾ, ਰੇਤੇ ਦੇ ਬਜਰੀ ਦੇ ਨਾਂ ਨਾਲ ਮਸ਼ਹੂਰ ਆ, ਰੇਤੇ ਵਾਲੇ ਬਾਈ ਦੇ ਆ। ਬਾਈ ਦੇ ਘਰੇ ਜੋ ਤੁਹਾਨੂੰ ਵਹਿੜ ਸਕਰੀਨ ਤੇ ਦਿਖ ਰਹੀ ਆ, ਪੰਦਰਾਂ ਸੋਲਾਂ ਮਹੀਨੇ ਦੀ ਉਮਰ ਆ ਵਹਿੜ ਦੀ, ਤੇ ਇਹ ਵਹਿੜ ਦਾ ਆਪਾਂ ਮੈਡੀਸਨ ਦੇ ਕੇ ਏਜ ਕੀਤੀ ਸੀਗੀ, ਪਹਿਲੀ ਏਜ ਤੇ ਕਨਸੀਵ ਹੋਈ ਆ। ਬਾਕੀ ਤੁਹਾਡੀ ਗੱਲਬਾਤ ਬਾਈ ਨਾਲ ਕਰਾਉਣੇ ਆ, ਬਾਈ ਤੋਂ ਪੁਛਾਉਣੇ ਆ ਨੂੰ ਵੀ ਕਿਵੇਂ ਆਪਣੀ ਕਿੰਨਵੇਂ ਟੀਕੇ ਦੇ ਪਹਿਲੀ ਏਜ ਤੇ ਕਿਵੇਂ ਗੱਭਣ ਹੋਈ। ਸਤਿ ਸ਼੍ਰੀ ਅਕਾਲ ਭਰਾ। ਵੀਰੇ, ਮਾੜਾ ਜਿਹਾ ਉੱਚੀ ਬੋਲੀ ਵੀ ਆਪਾਂ ਦਵਾਈ ਦੇਣ ਤੋਂ ਬਾਅਦ ਚ ਕਿਹੜੇ ਟੀਕੇ ਤੇ ਗੱਭਣ ਹੋਈ ਹੈ?
ਹਾਂਜੀ। ਹਾਂਜੀ। ਇਹ ਵੀਰੇ ਟੋਰਨਾਡੋ ਦੇ ਸੈਕਸ ਸੀਮਨ ਨਾਲ ਗੱਭਣ ਆ।
ਹਾਂਜੀ।
ਤੇ ਪਹਿਲੇ ਟੀਕੇ ਤੇ, ਇੱਕ ਟੀਕੇ ਤੇ ਹੈਗੀ ਆ ਵੀਰੇ।
ਇੱਕੋ ਟੀਕੇ ਤੇ ਰਹਿ ਗਈ।
ਹਾਂ, ਇੱਕ ਟੀਕੇ।
ਰਿਜ਼ਲਟ ਕਿੱਦਾਂ ਮਿਲਿਆ ਤੁਹਾਨੂੰ?
ਬਹੁਤ ਵਧੀਆ ਭਰਾ, ਬਾਈ ਕੁ ਦਿਨ ਆਪਾਂ ਦਵਾਈ ਦਿੱਤੀ ਆ।
ਹਾਂਜੀ।
ਤੇ ਬਹੁਤ ਵਧੀਆ ਰਿਜ਼ਲਟ ਮਿਲਿਆ।
ਰਿਜ਼ਲਟ ਪੂਰਾ ਵਧੀਆ ਮਿਲਿਆ, ਮਨ ਨੂੰ ਅੱਜ ਤਸੱਲੀ ਆ
ਹਾਂ, ਪੂਰਾ ਵਧੀਆ। ਮੈਂ ਕਿਹਾ ਪੂਰੀ।
ਤੇ ਲੋਕਾਂ ਨੂੰ ਦੱਸਦੇ ਆ ਇਹ ਤੋਂ।
ਪੂਰੀ।
ਲੋਕਾਂ ਨੂੰ ਦੱਸਿਆ।
ਹਾਂ ਬਾਈ, ਚੰਗੀ ਚੀਜ਼ ਦਾ ਬੰਦਾ ਦੱਸਦਾ ਹੀ ਆ। ਜੇ ਮਾੜਾ ਹੋਇਆ ਤਾਂ ਬੰਦਾ ਬਾਈ ਮਾੜਾ ਦੱਸੂਗਾ, ਜੇ ਚੰਗਾ ਹੋਇਆ ਤਾਂ ਬੰਦਾ ਐਟੋਮੈਟਿਕ ਚੰਗਾ ਦੱਸੂਗਾ।
ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਹਾਂਜੀ ਕਿਸਾਨ ਵੀਰੋ, ਆ ਵਹਿੜ ਤੁਹਾਡੇ ਸਾਹਮਣੇ ਆ। ਜੇ ਇਸ ਤਰ੍ਹਾਂ ਦੀਆਂ ਚੰਗੀਆਂ ਵਹਿੜਾਂ ਆਪਣੇ ਘਰੇ ਸਾਂਭਾਂਗੇ ਤਾਂ ਆਪਣੇ ਘਰੇ ਵੀ ਪੰਤਾਲੀ, ਪੰਜਾਹ, ਪਚਵੰਜਾ ਲੀਟਰ ਵਹਿੜਾਂ ਦੁੱਧ ਦੇ ਸਕਦੀਆਂ। ਵਹਿੜਾਂ ਸਿੱਟੋ ਨਾ, ਸਿੱਟ ਕੇ ਅੱਕ ਕੇ ਆਪਾਂ ਰੂੜੀ ਤੇ ਛੱਡੀ ਜਾਂਦੇ ਆ, ਵਢਾਈ ਜਾਂਦੇ ਆ, ਧੌਣਾ ਉਹਨਾਂ ਨੂੰ ਵੱਢਣ ਵਾਲਿਆਂ ਨੂੰ ਵੀ ਦੇਈ ਜਾਂਦੇ ਆ। ਹੁਣ ਤਾਂ ਵੱਢਣ ਵੀ ਲੱਗ ਗਏ ਗਾਈਆਂ ਨੂੰ। ਇਸ ਤਰ੍ਹਾਂ ਦਾ ਕੰਮ ਨਾ ਕਰੋ। ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਉਹਨਾਂ ਭਰਾਵਾਂ ਤੱਕ ਪਹੁੰਚ ਜੇ ਜਿਹੜੇ ਰੂੜੀ ਤੇ ਛੱਡਦੇ ਆ। ਵਹਿੜਾਂ ਦਾ ਹੱਲ ਹੈਗਾ, ਜਿੱਡਾ ਵੱਡਾ ਮਰਜ਼ੀ ਪਸ਼ੂ ਰਿਪੀਟਰ ਆ, ਤਿਆਰ ਰਿਜ਼ਲਟ ਤੁਹਾਡੇ ਸਾਹਮਣੇ ਆ। ਆਪਣੀ ਦਵਾਈ ਦੇਣ ਤੋਂ ਬਾਅਦ ਵਹਿੜ ਪਹਿਲੀ ਏਜ ਤੇ ਕਨਸੀਵ ਹੋਈ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।